ਕੀ ਹੋਣਾ ਚਾਹੀਦਾ?
ਭਰਾਵਾ, ਚੇਂਜ ਹੋਣਾ ਚਾਹੀਦਾ ਬਸ।
ਚੇਂਜ ਕੀ ਹੋਣਾ ਚਾਹੀਦਾ?
ਚੇਂਜ ਮੋਦੀ ਸਰਕਾਰ ਨਹੀਂ ਹੋਣੀ ਚਾਹੀਦੀ।
ਮੁੱਦੇ ਕੀ ਹੈ? ਕੋਈ ਮੌਕਾ ਮਿਲਣਾ।
ਬਦਲਾਅ ਹੋਣਾ ਚਾਹੀਦਾ ਹੈ। ਬਦਲਾਅ ਹੋਣਾ ਚਾਹੀਦਾ ਹੈ, ਜੋ ਕਿ ਬਦਲਾਅ ਹੋਣਾ ਚਾਹੀਦਾ ਹੈ, ਜੋ ਕੰਮ ਕਰ ਰਹੇ ਆ, ਇਹ ਗਲਤ ਕਰ ਰਹੇ ਆ। ਜਿਹੜੀ ਇਹਨਾਂ ਨੀਤੀਆਂ ਬਿਲਕੁਲ ਗਲਤ ਨੇ। ਜੋ ਮਤਲਬ ਸਰਕਾਰ ਬਦਲੇਗੀ, ਉਸ ਨਾਲ ਸਾਰਾ ਮਾਹੌਲ ਜਿਹੜਾ ਹੈ ਚੇਂਜ ਹੋ ਜਾਏਗਾ।
ਰਾਹੁਲ ਗਾਂਧੀ ਬਣਾਉਣ, ਕੋਈ ਖੇਤਰੀ ਪਾਰਟੀ ਦਾ ਕੋਈ ਆਵੇ ਪ੍ਰਧਾਨ ਮੰਤਰੀ, ਕੋਈ ਨਵਾਂ ਹੀ ਪ੍ਰਧਾਨ ਮੰਤਰੀ ਆਵੇ। ਜਿੱਦਾਂ ਰਾਸ਼ਟਰਪਤੀ ਨਵਾਂ ਹੀ ਕੋਈ ਚਿਹਰਾ ਆਉਂਦਾ ਨਾ, ਇੱਦਾਂ ਕੋਈ ਪ੍ਰਧਾਨ ਮੰਤਰੀ ਵੀ ਨਵਾਂ ਹੀ ਚਿਹਰਾ ਪੇਸ਼ ਹੋਵੇ।
ਸਰਕਾਰ ਚੇਂਜ ਹੋਣੀ ਚਾਹੀਦੀ ਆ। ਲੋਕਾਂ ਕੋਲੇ ਕੋਈ ਆਪਸ਼ਨ ਹੀ ਹੈ ਨਹੀਂ, ਕੀ ਚੇਂਜ ਕਰਨਗੇ? ਸਾਰੇ ਇੱਕੋ ਜਿਹੇ ਹੀ ਹੈ।
lok sabha ਚੁਣਾਵਾਂ ਦੀ ਤਿਆਰੀਆਂ ਦੇ ਵਿੱਚ ਸਾਰੀ ਹੀ ਪਾਰਟੀਆਂ ਜੁਟੀਆਂ, ਲੇਕਿਨ ਲੋਕ ਇਸ ਵਾਰੀ ਕੀ ਚਾਹੁੰਦੇ ਆ, ਇਹ ਜਾਣਨ ਲਈ ਅੱਜ ਅਸੀਂ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ, ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ, ਉਸ ਜਗ੍ਹਾ ਤੇ ਪੁੱਜੇ ਹਾਂ, ਕਿਉਂਕਿ ਇਸ ਜਗ੍ਹਾ ਤੇ ਹਰ ਰੋਜ਼ 1.5 ਲੱਖ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਆਉਂਦਾ ਤੇ ਨਾਲ ਹੀ ਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸ਼ਰਧਾਲੂ, ਜਿਹੜੇ ਪੰਜਾਬ ਦੇ ਲੋਕ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਆ, ਉਹ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜਦੇ ਆ। ਸੋ ਲੋਕ ਇਸ ਜਗ੍ਹਾ ਤੇ ਕਾਫੀ ਹੈ, ਸੋ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ। ਭਾਜੀ, lok sabha ਚੁਣਾਵਾਂ ਦੀ ਤਿਆਰੀਆਂ ਦੇ ਵਿੱਚ ਸਾਰੀ ਪਾਰਟੀਆਂ ਲੱਗੀਆਂ, ਤੁਸੀਂ ਕੀ ਸੋਚਦੇ ਹੋ, ਕੀ ਹੋਣਾ ਚਾਹੀਦਾ?
ਭਰਾਵਾ, ਚੇਂਜ ਹੋਣਾ ਚਾਹੀਦਾ ਬਸ।
ਚੇਂਜ ਕੀ ਹੋਣਾ ਚਾਹੀਦਾ?
ਚੇਂਜ ਮੋਦੀ ਸਰਕਾਰ ਨਹੀਂ ਹੋਣੀ ਚਾਹੀਦੀ।
ਮੁੱਦੇ ਤੁਹਾਨੂੰ ਭਾਜੀ। ਸੋ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ, ਲੋਕਾਂ ਦੀ ਰਾਏ ਕੀ ਹੈ, ਕਿਉਂਕਿ ਇਸ ਜਗ੍ਹਾ ਤੇ ਬਹੁਤ ਲੋਕ। ਭਾਜੀ, ਕੀ ਲੱਗਦਾ ਤੁਹਾਨੂੰ, ਜਿਹੜਾ lok sabha ਇਲੈਕਸ਼ਨ ਆਉਂਦੇ ਪਏ ਆ, ਕੀ ਲੱਗਦਾ ਕਿ ਕੀ ਬਦਲਾਅ ਹੋਣਾ ਚਾਹੀਦਾ ਜਾਂ ਇਹੋ ਹੀ ਸਰਕਾਰ ਨੂੰ ਇੱਕ ਵਾਰੀ ਮੌਕਾ ਮਿਲਣਾ?
ਬਦਲਾਅ ਹੋਣਾ ਚਾਹੀਦਾ ਹੈ। ਬਦਲਾਅ ਹੋਣਾ ਚਾਹੀਦਾ ਹੈ, ਜੋ ਕਿ ਬਦਲਾਅ ਹੋਣਾ ਚਾਹੀਦਾ ਹੈ, ਜੋ ਕੰਮ ਕਰ ਰਹੇ ਆ, ਇਹ ਗਲਤ ਕਰ ਰਹੇ ਆ। ਜਿਹੜੀ ਇਹਨਾਂ ਨੀਤੀਆਂ ਬਿਲਕੁਲ ਗਲਤ ਨੇ। ਜੋ ਮਤਲਬ ਸਰਕਾਰ ਬਦਲੇਗੀ, ਉਸ ਨਾਲ ਸਾਰਾ ਮਾਹੌਲ ਜਿਹੜਾ ਹੈ ਚੇਂਜ ਹੋ ਜਾਏਗਾ, ਇਸ ਕਰਕੇ।
ਕਿਸ ਕਿਸ ਮੁੱਦੇ ਦੇ ਆਧਾਰ ਤੇ ਤੁਸੀਂ VOTING ਕਰਨਾ ਚਾਹੁੰਦੇ ਹੋ? ਮੁੱਦੇ ਕੀ ਹੈ?
ਮੁੱਦੇ ਵੇਖੋ ਜੀ, ਜਿੱਦਾਂ ਕਿਸਾਨਾਂ ਦੇ ਮੁੱਦੇ ਆ, ਉਹ ਵੀ ਇਹਨਾਂ ਨੇ ਖੱਜਲ ਖਰਾਬ ਕੀਤਾ ਹੈ। ਕਿਸਾਨ ਇੱਕ ਅੰਨਦਾਤਾ ਹੈ, ਉਹਨਾਂ ਨੂੰ ਬਾਰਡਰ ਤੇ ਬਹਾਇਆ ਹੈ, ਉਹਨਾਂ ਨੇ ਅੱਗੇ ਨਹੀਂ ਜਾਣ ਦੇ ਰਹੇ ਦਿੱਲੀ। ਦਿੱਲੀ ਇੱਕ ਰਾਜਧਾਨੀ ਪੰਜਾਬ ਦੀ ਹੋਵੇ ਤੇ ਜਾਣ ਕਿਉਂ ਨਾ ਦੇਣਾ।
ਸੋ ਸਰ, lok sabha election 'ਚ ਕੀ ਤੁਹਾਨੂੰ ਲੱਗਦਾ ਕਿ ਕੀ ਹੋਣਾ ਚਾਹੀਦਾ, ਕਿ
ਮੈਂ ਦਰਸ਼ਨ ਕਰ ਆਇਆ, ਮੈਂ lok sabha ਡਿਸਕਸ ਨਹੀਂ ਕਰ ਸਕਦਾ, ਪਲੀਜ਼।
ਸੋ ਲੋਕਾਂ ਨਾਲ ਅਸੀਂ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਪਾਪਾ ਜੀ, ਕੀ ਲੱਗਦਾ ਕਿ ਜਿਹੜੇ ਇਲੈਕਸ਼ਨਸ ਆਉਂਦੇ ਪਏ ਆ lok sabha ਦੇ, ਐਮਪੀ ਦੀ ਚੋਣ ਆਉਂਦੀ ਪਈ, ਕੀ ਲੱਗਦਾ ਤੁਹਾਨੂੰ, ਬਦਲਾਵ ਹੋਣਾ ਚਾਹੀਦਾ ਜਾਂ ਫਿਰ ਇਹੋ ਹੀ ਸਰਕਾਰ ਨੂੰ ਇੱਕ ਵਾਰੀ ਫੇਰ ਮੌਕਾ ਮਿਲਣਾ ਚਾਹੀਦਾ?
ਖੇਤਰੀ ਪਾਰਟੀ ਦਾ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਹੈ। ਸੈਂਟਰ ਦੀ ਪਾਰਟੀ ਦਾ ਪ੍ਰਧਾਨ ਮੰਤਰੀ ਕਿਸੇ ਦਾ ਨਹੀਂ ਬਣਨਾ ਚਾਹੀਦਾ। ਜਿੰਨੀਆਂ ਸੈਂਟਰ ਦੀਆਂ ਪਾਰਟੀਆਂ ਨਾ, ਇਹ ਪਿੱਛੇ ਹਟ ਜਾਣੀਆਂ ਚਾਹੀਦੀਆਂ ਵਾ। ਸੈਂਟਰ ਦੀ ਪਾਰਟੀ ਦਾ ਕੋਈ ਪ੍ਰਧਾਨ ਮੰਤਰੀ, ਖੇਤਰੀ ਪਾਰਟੀ ਦਾ ਕੋਈ ਪ੍ਰਧਾਨ ਮੰਤਰੀ।
ਮੁੱਦੇ ਕੀ ਹੋਣਗੇ? ਕਿਹੜੇ ਮੁੱਦਿਆਂ ਦੇ ਆਧਾਰ ਤੇ ਇਸ ਵਾਰੀ VOTING ਕਰੋਗੇ?
ਮੁੱਦਾ ਯਾਰ ਕੋਈ ਵੀ ਦੱਸ ਦਈਏ, ਮਸਲਾ ਤਾਂ ਹੱਲ ਕੋਈ ਵੀ ਹੋਣਾ ਨਹੀਂ। ਕੋਈ ਵੀ ਮੁੱਦੇ ਤੇ ਬੋਲ ਦਈਏ, ਮਸਲਾ ਤਾਂ ਕੋਈ ਹੱਲ ਨਹੀਂ ਹੋਣਾ। ਤੇ ਮੋਦੀ ਸਾਹਿਬ ਚੱਲ ਜਾਣ, ਰਾਹੁਲ ਗਾਂਧੀ ਬਣਾਉਣ, ਕੋਈ ਖੇਤਰੀ ਪਾਰਟੀ ਦਾ ਕੋਈ ਆਵੇ ਪ੍ਰਧਾਨ ਮੰਤਰੀ, ਕੋਈ ਨਵਾਂ ਹੀ ਪ੍ਰਧਾਨ ਮੰਤਰੀ ਆਵੇ। ਜਿੱਦਾਂ ਰਾਸ਼ਟਰਪਤੀ ਨਵਾਂ ਹੀ ਕੋਈ ਚਿਹਰਾ ਆਉਂਦਾ ਨਾ, ਇੱਦਾਂ ਕੋਈ ਰਾਸ਼ਟਰ ਪ੍ਰਧਾਨ ਮੰਤਰੀ ਵੀ ਨਵਾਂ ਹੀ ਚਿਹਰਾ ਪੇਸ਼ ਹੋਵੇ ਤੇ ਕੁਛ ਦੁਨੀਆ ਨੂੰ ਕਰਕੇ ਵਿਖਾਵੇ। ਤੇ ਚਲੋ ਬਸ ਇੰਨਾ ਹੀ ਆਪਾਂ ਕਹਿ
ਸੋ ਨਵਾਂ ਨਵਾਂ ਚਿਹਰਾ ਜ਼ਰੂਰ ਲੋਕ ਚਾਹੁੰਦੇ ਆ ਕਿ ਨਵਾਂ ਚਿਹਰਾ ਆਉਣਾ ਚਾਹੀਦਾ। ਸੋ ਲੋਕ ਸਾਡੇ ਨਾਲ ਹੋਰ ਵੀ ਮੌਜੂਦ ਹੈ, ਅਸੀਂ ਗੱਲ ਕਰਾਂਗੇ, ਕਿਉਂਕਿ ਇਸ ਜਗ੍ਹਾ ਤੇ ਅਸੀਂ ਪਹਿਲਾਂ ਵੀ ਦੱਸਿਆ ਕਿ ਪੰਜਾਬ ਦੇ ਲੋਕ ਤੇ ਨਾਲ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਪੰਜਾਬੀ ਲੋਕ ਵਸਦੇ ਆ, ਉਹ ਆਂਦੇ। ਭਾਜੀ, ਕੀ ਲੱਗਦਾ ਸਰ, ਕੀ ਲੱਗਦਾ ਕਿ ਇਸ ਵਾਰੀ lok sabha elections ਆਂਦੇ ਪਏ ਆ, ਕੀ ਲੱਗਦਾ ਕਿ ਚੇਂਜ ਹੋਣਾ ਚਾਹੀਦਾ ਜਾਂ ਫਿਰ ਉਹੀ ਸਰਕਾਰ ਆਣੀ ਚਾਹੀਦੀ ਹੈ?
ਜਮਾਂ ਨਿਕੰਮੀ ਸਰਕਾਰ ਆ ਹੁਣ। ਸਰਕਾਰ ਚੇਂਜ ਹੋਣੀ ਚਾਹੀਦੀ ਆ। ਲੋਕਾਂ ਕੋਲੇ ਕੋਈ ਆਪਸ਼ਨ ਹੀ ਹੈ ਨਹੀਂ, ਕੀ ਚੇਂਜ ਕਰਨਗੇ? ਸਾਰੇ ਇੱਕੋ ਜਿਹੇ ਹੀ ਹੈ, ਹੈਨਾ? ਜਾਂ ਤਾਂ ਉਹ ਕੁਰਸੀ ਕਰਪਟ ਆ ਜਿੱਤੇ ਬੈਠ ਕੇ ਗੱਲਬਾਤ ਹੁੰਦੀ ਹੈ, ਜਾਂ ਫਿਰ ਲੋਕ ਕਰਪਟ ਹੋ ਜਾਂਦੇ ਜਿਹੜੇ ਪੋਲਿਟਿਕਸ 'ਚ ਆ ਜਾਂਦੇ।
ਕਿਹੜੇ ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕਰੋਗੇ?
ਹਜੇ ਕੁਝ ਨਹੀਂ ਕਹਿ ਸਕਦੇ।
ਤੁਸੀਂ ਕੀ ਕਹਿੰਦੇ ਹੋ ਜੀ?
ਮਤਲਬ
ਕਿਹੜੇ ਮੁੱਦਿਆਂ ਦੇ ਆਧਾਰ ਤੇ VOTING ਕਰੋਗੇ lok sabha election 'ਚ?
ਇਲੈਕਸ਼ਨ ਦੇ ਵਿੱਚ ਭਾਈ ਸਰਕਾਰ ਨਵੀਂ ਆਉਣੀ ਚਾਹੀਦੀ ਆ। ਮਤਲਬ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਆ, ਠੀਕ ਆ, ਚਲੋ ਮਾੜੇ ਮੋਟੇ ਪੂਰੇ ਕੀਤੇ ਆ। ਹੁਣ ਮੇਰੀ ਗੱਲ ਸੁਣੋ, ਆਪਣੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਆ, ਠੀਕ ਆ, ਉਹਨਾਂ ਦੀਆਂ ਸਜ਼ਾ ਪੂਰੀਆਂ ਹੋ ਗਈਆਂ ਵਾ, ਠੀਕ ਆ, ਉਹਨਾਂ ਨੂੰ ਛੱਡ ਨਹੀਂ ਰਹੇ, ਠੀਕ ਆ ਭਾਜੀ। ਤੇ ਮਤਲਬ ਸਰਕਾਰ ਨਵੀਂ ਆਉਣੀ ਚਾਹੀਦੀ ਆ। ਮੋਦੀ
ਕਿਸਾਨਾਂ, ਕੀ ਲੱਗਦਾ ਕਿਸਾਨਾਂ ਦਾ ਮੁੱਦਾ ਵੀ ਇਸ ਇਲੈਕਸ਼ਨ 'ਚ ਭਾਰੀ ਭਾਰੀ ਰਹੂਗਾ?
ਹਾਂਜੀ, ਕਿਸਾਨਾਂ ਦਾ ਮੁੱਦਾ, ਕਿਸਾਨਾਂ ਦਾ ਭਾਜੀ ਮੁੱਦਾ ਮਤਲਬ ਇਦਾਂ ਆ ਕਿ ਜਿੱਦਾਂ ਹੁਣ ਪੰਜਾਬ ਸਰਕਾਰ ਆ, ਇਹਨਾਂ ਨੂੰ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਆ। ਹੁਣ ਤੁਸੀਂ ਬਾਰਡਰ ਦੇਖ ਲਓ, ਬਾਰਡਰਾਂ ਦੇ ਉੱਤੇ ਮਤਲਬ ਉਹਨਾਂ ਨੇ ਕਿੱਦਾਂ ਬੈਰੀਕੇਡ ਲਾਏ ਆ, ਠੀਕ ਆ ਜੀ, ਉਹਨਾਂ ਨੇ ਰਸਤੇ ਬੰਦ ਕਰਤੇ ਆ ਦਿੱਲੀ ਦੇ, ਹਰਿਆਣੇ ਦੇ, ਠੀਕ ਆ ਜੀ। ਪੰਜਾਬ ਸਰਕਾਰ ਨੂੰ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਆ। ਹਾਂਜੀ ਸਰ।
ਭਾਜੀ, ਕੀ ਤੁਹਾਨੂੰ ਲੱਗਦਾ ਕਿ lok sabha elections ਹੈ, ਤਿਆਰੀਆਂ 'ਚ ਜੁਟੀ ਹੈ ਸਾਰੀ ਪਾਰਟੀਆਂ, ਕੀ ਹੋਣਾ ਚਾਹੀਦਾ ਇਸ ਵਾਰੀ? ਕੀ ਉਹੀ ਸਰਕਾਰ ਨੂੰ ਮੌਕਾ ਮਿਲਣਾ ਚਾਹੀਦਾ ਜਾਂ ਨਵੀਂ ਸਰਕਾਰ?
ਨਵੀਂ ਸਰਕਾਰ ਨੂੰ।
ਮੁੱਦੇ ਕੀ ਹੈ?
ਮੁੱਦੇ ਗੱਲ ਮੇਰੇ ਤਾਂ
ਹਾਂਜੀ।
ਆਹ ਵੇਖੋ ਭਾਜੀ।
ਸੋ ਇਹ ਲੋਕ ਜ਼ਰੂਰ ਸੱਚਖੰਡ ਜੀ ਹਰਿਮੰਦਰ ਸਾਹਿਬ ਆਏ ਆ, ਮੁੱਦੇ? ਹਾਂਜੀ ਭਾਜੀ।
ਮੁੱਦਾ ਜਨਾਬ ਇਹੀ ਹੈ ਕਿ ਵੇਖੋ, ਤੇਲ ਜਿਹੜਾ ਹੈ ਪਹਿਲਾਂ ਤੇਲ 75 ਰੁਪਏ ਲੀਟਰ ਸੀ, ਅੱਜ 103 ਰੁਪਏ ਲੀਟਰ ਪੈਟਰੋਲ ਹੋ ਗਿਆ। ਕਾਹਦੇ ਨਾਲ ਹੋ ਗਿਆ? ਸਰਕਾਰ ਦੀ ਵਜ੍ਹਾ ਦੇ ਨਾਲ ਹੀ ਹੈ। ਆਟਾ ਜਿਹੜਾ, ਆਟਾ ਗਰੀਬ ਬੰਦਾ ਜਿਹੜਾ ਦਿਹਾੜੀਦਾਰ ਆ, ਉਹ ਕੀ ਕਰੂਗਾ? ਕੀ ਕਮਾਊਗਾ, ਕੀ ਖਾਊਗਾ, ਹੈਨਾ?
ਕਿਸਾਨਾਂ ਦੇ ਮੁੱਦੇ ਕੀ ਲੱਗਦਾ ਕਿ ਇਲੈਕਸ਼ਨ 'ਚ ਫਰਕ ਪਾਊਗੇ?
ਹਾਂਜੀ, ਜ਼ਰੂਰ।
ਇਹ ਤਾਂ ਸਾਰਾ ਮਸਲਾ ਜਿਹੜਾ ਹੈ ਨਾ, ਸਾਰਾ ਜਨਤਾ ਦੇ ਸਾਹਮਣੇ ਆ। ਜੋ ਜੋ ਸਰਕਾਰ ਕਰ ਰਹੀ ਹੈ, ਸਰਕਾਰ ਦੀਆਂ ਨੀਤੀਆਂ ਜਿਹੜੀਆਂ, ਉਹ ਸਾਰੀਆਂ ਜਨਤਾ ਦੇ ਸਾਹਮਣੇ ਹੈ ਤੇ ਫੈਸਲਾ ਜਿਹੜਾ ਉਹ ਜਨਤਾ ਦੇ ਹੱਥ ਹੈ। ਜਨਤਾ ਇਸ ਚੀਜ਼ ਦਾ ਫੈਸਲਾ ਕਰ ਸਕਦੀ ਹੈ ਕਿ ਇਲੈਕਸ਼ਨ ਜਿਹੜੇ ਆ, ਉਹਨਾਂ ਦੇ ਵਿੱਚ ਕੋਈ ਬਦਲਾਵ ਹੋ ਸਕਦਾ ਜਾਂ ਨਹੀਂ।
ਸੋ ਲੋਕ, ਭਾਜੀ, ਕੀ ਲੱਗਦਾ ਕਿ ਇਸ ਵਾਰੀ lok sabha ਇਲੈਕਸ਼ਨ ਦੇ ਵਿੱਚ ਕੀ ਲੱਗਦਾ ਕਿ ਤੁਸੀਂ ਕੀ ਸੋਚਦੇ ਹੋ, ਕੀ ਹੋਣਾ ਚਾਹੀਦਾ?
ਮੈਂ ਪੰਜਾਬ ਦਾ ਨਹੀਂ, ਮੈਂ ਹਰਿਆਣੇ ਦਾ।
ਹਾਂਜੀ?
ਹਰਿਆਣੇ ਦਾ। lok sabha ਚੁਣਾਵ ਵਿੱਚ ਇਹਨਾਂ ਦਾ ਹੋਣਾ ਜਿਹੜਾ ਕੌਣ ਆਇਆ?
ਕੀ ਲੱਗਦਾ ਭਾਜੀ?
ਉਹ ਤੇ ਹੋਣਾ ਜੋ ਉਹ ਕਹਿ ਸਕਦੇ ਆ।
ਤੁਸੀਂ ਕੀ ਸੋਚਦੇ ਹੋ, ਕਿਹੜੇ ਮੁੱਦਿਆਂ ਦੇ ਆਧਾਰ ਤੇ ਵੋਟ ਪਾਓਗੇ?
ਵੋਟ ਤੇ ਹੈ ਹੀ ਹੈ ਤੇ ਹੁੰਦੇ ਤੇ।
ਸੋ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਕੋ ਕਿ ਆਖਿਰ ਸਰ ਕੀ ਲੱਗਦਾ ਕਿ lok sabha ਇਲੈਕਸ਼ਨਾਂ ਦੇ ਵਿੱਚ, ਸੋ ਗੱਲਬਾਤ ਕਰਾਂਗੇ ਲੋਕਾਂ ਨਾਲ, ਕਿਉਂਕਿ ਹੈਰੀਟੇਜ ਸਟਰੀਟ ਹੈ ਜਿਸ ਜਗ੍ਹਾ ਤੇ ਹਰ ਰੋਜ਼ ਜਿਹੜੇ ਲੱਖਾਂ ਸ਼ਰਧਾਲੂ ਨਤਮਸਤਕ ਹੋਣ ਲਈ ਆਉਂਦੇ ਆ। ਸੋ ਭਾਜੀ, ਕੀ ਲੱਗਦਾ ਤੁਹਾਨੂੰ lok sabha elections ਦੇ ਵਿੱਚ ਕੀ ਹੋਣਾ ਚਾਹੀਦਾ? ਸੋ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ, ਲੋਕਾਂ ਦਾ ਰੁਖ ਕੀ ਹੈ, ਕਿਉਂਕਿ lok sabha elections ਦਾ ਇੰਤਜ਼ਾਰ ਬਹੁਤ ਹੁੰਦਾ ਵਾ ਲੋਕਾਂ ਨੂੰ, ਕਿਉਂਕਿ ਮੁੱਦੇ ਬਹੁਤ ਹੈ। ਮੁੱਦੇ ਤੇ ਗੱਲ ਕਰਨ ਲਈ ਲੋਕ ਸੋਚਦੇ ਆ ਕਿ ਉਹਨਾਂ ਦੇ ਮੁੱਦਿਆਂ ਨੂੰ ਹੱਲ ਜਲਦੀ ਤੋਂ ਜਲਦੀ ਹੱਲ ਹੋਣ, ਲੇਕਿਨ ਸ਼ਾਇਦ ਸਾਨੂੰ ਇਸ ਜਗ੍ਹਾ ਤੇ ਅੰਨੇ ਹੀ ਲੋਕਾਂ ਨਾਲ ਸ਼ਾਇਦ ਗੱਲਬਾਤ ਕਰਨੀ ਪਏਗੀ, ਕਿਉਂਕਿ ਬਰਸਾਤ ਜ਼ਿਆਦਾ ਹੋਣ ਕਰਕੇ ਦਿੱਕਤਾਂ ਵੀ ਸਾਨੂੰ ਆ ਰਹੀਆਂ। ਸੋ ਲੋਕਾਂ ਦਾ ਕੁੱਲ ਮਿਲਾ ਕੇ ਇਹੋ ਹੀ ਕਹਿਣਾ ਹੈ ਕਿ lok sabha elections ਦੇ ਵਿੱਚ ਉਹਨਾਂ ਦੇ ਮੁੱਦਿਆਂ ਨੂੰ ਵੇਖ ਕੇ ਉਹ ਚੁਣਾਵ ਕਰਨਗੇ ਕਿ ਇਸ ਵਾਰੀ ਕਿਹੜੇ ਜਿਹੜਾ ਪ੍ਰਧਾਨ ਮੰਤਰੀ ਉਹਨਾਂ ਦੀ ਗੱਲਬਾਤ ਸੁਣੇਗਾ, ਉਹਨਾਂ ਨਾਲ ਜਿਹੜੀ ਡਾਇਰੈਕਟ ਲਿੰਕ ਰੱਖੇਗਾ ਤੇ ਜਿਹੜੇ ਉਹਨਾਂ ਦੇ ਮੁੱਦੇ ਆ ਉਹਨਾਂ ਤੇ ਧਿਆਨ ਦੇਵੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।